ਅਸੀਂ ਅਨੇਕਾਂ ਹੀ ਬੰਦਿਆਂ ਨੂੰ, ਅਰਥੀਆਂ ਨੂੰ ਆਪਣੀਆਂ ਅੱਖਾਂ ਸਾਹਮਣੇ ਗੁਜ਼ਰਦੇ ਹੋਏ ਵੇਖਿਆ ਹੈ, ਆਪਣੀਆਂ ਅੱਖਾਂ ਸਾਹਮਣੇ ਰਾਖ ਹੁੰਦਿਆਂ ਵੇਖਿਆ ਹੈ, ਆਪਣੀਆਂ ਅੱਖਾਂ ਰਾਹੀਂ ਉਹਨਾਂ ਨੂੰ ਦਫਨਾਉਂਦਿਆਂ, ਜ਼ਮੀਨ ਵਿੱਚ ਦਫਨ ਹੁੰਦਿਆਂ ਵੇਖਿਆ ਹੈ। ਔਰ ਇਹ ਗੱਲ ਭਗਤ ਜੀ ਕਹਿੰਦੇ ਵੀ ਸਾਡੇ ਚੇਤੇ ਵਿੱਚ ਹੋਣੀ ਚਾਹੀਦੀ ਵੀ ਸੰਗ ਚਲਤ ਹੈ ਹਮ ਭੀ ਚੱਲਣਾ, ਅਸੀਂ ਵੀ ਤੁਰ ਜਾਣਾ ਹੈ। ਕੋਈ ਕਿੰਨੇ ਸਾਲ ਦਾ ਹੋਵੇ, ਕੋਈ 50 ਦਾ ਹੋਵੇ, ਕੋਈ 70 ਦਾ ਹੋਵੇ, ਕੋਈ 100 ਦਾ ਹੋਵੇ, ਕੋਈ ਇਸ ਤੋਂ ਵੱਧ ਘੱਟ, ਕੈਸਾ ਵੀ ਸਮਾਂ ਕਿੰਨਾ ਵੀ ਹੋਵੇ। ਬਾਬਾ ਫਰੀਦ ਸਾਹਿਬ ਕਹਿੰਦੇ, ਬੁੱਢਾ ਹੋਵਾ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਨਾ। ਜੇ ਕਰ ਤੂੰ 100 ਵਰੇ, 100 ਸਾਲ ਵੀ ਜੀ ਲਏਂ, ਪਰ ਰਿਜ਼ਲਟ, ਨਤੀਜਾ ਇਹੀ ਨਿਕਲਣਾ ਹੈ, ਭੀ ਤਨ ਹੋਸੀ ਖੇਹ, ਇਸ ਤਨ ਨੇ ਖੇਹ ਹੋਣਾ ਹੀ ਹੋਣਾ ਹੈ। ਇਹ ਸਰੀਰ ਮਿੱਟੀ ਹੈ ਤੇ ਆਖਰ ਮਿੱਟੀ ਹੋ ਜਾਏਗਾ। ਇਸ ਤੋਂ ਪਹਿਲਾਂ, ਇਹਦੇ ਮਿੱਟੀ ਹੋਣ ਤੋਂ ਪਹਿਲਾਂ, ਇਹਦੇ ਦਫਨ ਹੋਣ ਤੋਂ ਪਹਿਲਾਂ, ਇਹਦੇ ਦਾਹ ਅਗਨ ਹੋਣ ਤੋਂ ਪਹਿਲਾਂ ਪਹਿਲਾਂ ਮਹਾਰਾਜ ਕਹਿੰਦੇ ਵੀ ਤੂੰ ਉਸ ਕਰਤੇ ਪੁਰਖ ਤੱਕ, ਪਰਮਾਤਮਾ ਦੇ ਘਰ ਤੱਕ ਪਹੁੰਚ ਕਰ। ਉਹਦੇ ਵਾਸਤੇ ਇਸ ਸੰਸਾਰ ਦੇ ਅੰਦਰ ਪਾਤਸ਼ਾਹ ਨੇ ਬੜਾ ਸੌਖਾ ਮਾਰਗ ਸਾਨੂੰ ਦੱਸਿਆ ਹੈ। ਕੋਈ ਹੋਰ ਸੰਸਾਰ ਦੇ ਵਾਂਗ, ਦੁਨੀਆ ਦੇ ਲੋਕਾਂ ਵਾਂਗ, ਹੋਰ ਪੈਗੰਬਰਾਂ ਦੇ ਵਾਂਗ ਸਾਨੂੰ ਕੋਈ ਐਸੀ ਸਾਧਨਾ ਨਹੀਂ ਦਿੱਤੀ, ਕੋਈ ਐਸਾ ਬਿਖਮ ਪੈਂਡਾ ਨਹੀਂ ਦਿੱਤਾ ਵੀ ਜਿਹਨੂੰ ਕਰਦਿਆਂ ਸਾਡੇ ਮਨ ਅੰਦਰ ਸ਼ੰਕਾ ਪੈਦਾ ਹੋਵੇ, ਜਿਹਨੂੰ ਕਰਦਿਆਂ ਸਾਡੇ ਦਿਲ ਅੰਦਰ, ਸਾਡੇ ਦਿਮਾਗ ਅੰਦਰ ਜਾਂ ਸਾਡੀ ਸੁਰਤ ਵਿੱਚ ਇਹ ਖਿਆਲ ਆਵੇ ਵੀ ਇਹ ਤੇ ਬੜਾ ਔਖਾ ਕੰਮ ਹੈ, ਇਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਬੜੀ ਘਾਲਣਾ ਘਾਲਣੀ ਪਵੇਗੀ, ਬੜਾ ਔਖਾ ਹੋਣਾ ਪਵੇਗਾ, ਭੁੱਖੇ ਰਹਿਣਾ ਪਵੇਗਾ ਜਾਂ ਪੁੱਠੇ ਲਮਕਣਾ ਪਵੇਗਾ ਜਾਂ ਆਪਣੇ ਇਰਦ ਗਿਰਦ ਅੱਗ ਬਾਲ ਕੇ ਵਿੱਚ ਬਹਿਣਾ ਪਵੇਗਾ, ਬਰਫ਼ ਦੀਆਂ ਪਹਾੜਾਂ ਦੀਆਂ ਚੋਟੀਆਂ ਤੇ ਬਹਿਣਾ ਪਵੇਗਾ ਜਾਂ ਕੰਦਮੂਲ ਜਾਂ ਹੋਰ ਕਈ ਸਾਧਨ ਨੇ, ਕਈ ਤਰੀਕੇ ਹੈ। ਮਹਾਰਾਜ ਕਹਿੰਦੇ ਨਹੀਂ, ਤੇ ਸਾਡੇ ਵਾਸਤੇ ਬਹੁਤ ਸੌਖਾ ਤਰੀਕਾ, ਬੜਾ ਸੌਖਾ ਢੰਗ ਹੈ ਵੀ ਆਪਣੇ ਮਨ ਨੂੰ ਟਿਕਾ ਕੇ ਸਤ ਸੰਗਤ ਵਿੱਚ ਬੈਠ ਕੇ ਗੁਰੂ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨਾ, ਵਿਚਾਰ ਕਰਨੀ, ਸ਼ਬਦ ਨੂੰ ਆਪਣੇ ਮਨ ਅੰਦਰ ਵਸਾ ਲੈਣਾ, ਸ਼ਬਦ ਦੇ ਰਾਹੀਂ ਆਪਣੇ ਜੀਵਨ ਨੂੰ ਢਾਲਣਾ, ਸ਼ਬਦ ਦੇ ਰਾਹੀਂ ਤੁਰਨਾ। ਤੇ ਸਾਹਿਬ ਕਹਿੰਦੇ ਜਦੋਂ ਇਸ ਪ੍ਰਕਾਰ ਮਨੁੱਖ ਆਪਣੇ ਆਪ ਨੂੰ ਬਦਲਣਾ, ਆਪਣੇ ਆਪ ਨੂੰ ਢਾਲਣਾ ਸ਼ੁਰੂ ਕਰਦਾ ਹੈ, ਆਪੇ ਦੀ ਪਰਖ ਕਰਨੀ ਸ਼ੁਰੂ ਕਰਦਾ ਹੈ, ਆਪਣੇ ਆਪ ਨੂੰ ਵਾਚਣਾ ਸ਼ੁਰੂ ਕਰਦਾ ਹੈ ਤੇ ਬਾਣੀ ਮੁਤਾਬਕ ਇਹ ਵੇਖਦਾ ਹੈ ਵੀ ਇਹ ਸੰਸਾਰ ਦੇ ਅੰਦਰ ਮੈਂ ਕੇਵਲ ਖਾਣ ਪੀਣ ਜਾਂ ਹੰਢਾਉਣ ਵਾਸਤੇ ਤੇ ਨਹੀਂ ਆਇਆ। ਮੇਰਾ ਕੰਮ ਇਹ ਸੰਸਾਰ ਦੇ ਅੰਦਰ ਜਗਤ ਵਿੱਚ ਚੰਗੇ ਤੋਂ ਚੰਗੇ ਪਕਵਾਨ ਖਾਣੇ, ਚੰਗੇ ਤੋਂ ਚੰਗਾ ਕੱਪੜਾ ਆਪਣੇ ਤਨ ਤੇ ਪਹਿਨ ਲੈਣਾ ਜਾਂ ਪਰਿਵਾਰ ਦੇ ਵਿੱਚ ਜਾਂ ਹੋਰ ਸੰਸਾਰ ਦੇ ਕਾਰੋਬਾਰਾਂ ਦੇ ਵਿੱਚ ਹੈ, ਮੇਰਾ ਕਰਮ ਇਹ ਤੇ ਨਹੀਂ ਹੈ। ਮੇਰਾ ਇਸ ਸੰਸਾਰ ਦੇ ਵਿੱਚ ਐਸਾ ਕੰਮ ਤੇ ਨਹੀਂ। ਫਿਰ ਕਿਸ ਵਾਸਤੇ? ਮਹਾਰਾਜ ਕਹਿੰਦੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫੱਕੜੈ ਸਭ ਮੁੱਕਦੀ ਚੱਲੀ ਰੈਣ। ਜਿਹੜਾ ਜੀਵਨ ਦਾ ਪੰਧ ਹੈ, ਜੀਵਨ ਦਾ ਮਾਰਗ ਹੈ, ਜੋ ਇਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਦਾ ਅਸੀਂ ਪੂਰਾ ਕਰਨਾ ਹੈ, ਜਿਹਨੂੰ ਆਪਾਂ ਰੋਜ਼ ਸੋਦਰ ਦੀ ਬਾਣੀ ਵਿੱਚ ਪੜ੍ਹਦੇ ਆ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਵਾਰੀ, ਇਹ ਸਮਾਂ ਪ੍ਰਾਪਤ ਹੋਇਆ ਹੈ ਤੇ ਵਾਰ-ਵਾਰ ਤੇ ਸਤਿਗੁਰੂ ਦੀ ਬਾਣੀ ਅੰਦਰ ਬੇਅੰਤ ਫਰਮਾਨ ਝੋਲੀ ਵਿੱਚ ਪਾਏ ਵੀ ਵਾਰ-ਵਾਰ ਸਮਾਂ ਥੋੜੀ ਮਿਲਣਾ ਹੈ। ਸਾਹਿਬ ਦੀ ਬਾਣੀ ਹੁਣ ਆ ਜਿਹੜੇ ਸਮਾਂ ਆਪਾਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਦੇ ਪਾਵਨ ਅਸਥਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਬਸਰ ਕਰ ਰਹੇ ਆ, ਬੈਠੇ ਆ, ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਸਮਾਂ ਦਿੱਤਾ, ਸਾਡੇ ਤੇ ਰਹਿਮਤ ਕੀਤੀ। ਪਾਤਸ਼ਾਹ ਕਹਿੰਦੇ ਵੀ ਇਸ ਤੋਂ ਪਹਿਲਾਂ ਹੁਣ ਜਿਹੜੇ ਮਿੰਟ, ਪਲ, ਸੈਕਿੰਡ ਗੁਜ਼ਰ ਚੁੱਕੇ ਐ, ਮਹਾਰਾਜ ਦੀ ਬਾਣੀ ਦਾ ਫਰਮਾਨ ਸਾਹਿਬ ਕਹਿੰਦੇ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਅਸੀਂ ਵੇਖਿਆ ਹੀ ਕਦੇ ਨਹੀਂ। ਆਪਣੇ ਇਸ ਸਮੇਂ ਨੂੰ ਜਾਂ ਆਪਣੇ ਇਸ ਮਨੁੱਖਾ ਜਨਮ ਨੂੰ ਅਸੀਂ ਕਦੇ ਵਾਚਿਆ ਹੀ ਨਹੀਂ ਵੀ ਇਹ ਇਸ ਤਰ੍ਹਾਂ ਸਾਡੇ ਹੱਥੋਂ, ਭਗਤ ਫਰੀਦ ਸਾਹਿਬ ਕਹਿੰਦੇ ਵੀ ਜਿਵੇਂ ਤਿਲਾਂ ਨੂੰ ਆਪਣੀ ਮੁੱਠੀ ਵਿੱਚ ਘੁੱਟ ਕੇ ਅਸੀਂ ਬੰਦ ਕਰੀਏ ਨਾ, ਸੁੱਕੇ ਤਿਲ, ਤੇ ਮਹਾਰਾਜ ਦੀ ਬਾਣੀ ਆਖਦੀ ਹੈ ਵੀ ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ। ਜੇ ਸਾਨੂੰ ਪਤਾ ਹੈ ਇਸ ਗੱਲ ਦਾ ਵੀ ਇੱਕ ਨਾ ਇੱਕ ਦਿਨ, ਕਿਉਂਕਿ ਮੌਤ ਕਦੋਂ ਇਸ ਸੰਸਾਰ ਦੇ ਅੰਦਰ, ਜਿਨ੍ਹਾਂ ਨੂੰ ਸਤਿਗੁਰੂ ਦੀ ਬਾਣੀ ਨੇ ਕਿਰਪਾ ਕੀਤੀ ਵੀ ਅਚਿੰਤੇ ਬਾਜ ਪਏ, ਕਦੋਂ ਆ ਕੇ ਸਾਨੂੰ ਉਹ ਪਕੜ ਲੈਣ, ਕਦੋਂ ਇਸ ਸੰਸਾਰ ਦੇ ਵਿੱਚੋਂ ਸਾਨੂੰ ਇਹ ਪੰਜ ਭੂਤਕ ਸਰੀਰ ਤਜਣਾ ਪਵੇ, ਛੱਡਣਾ ਪਵੇ, ਕੋਈ ਪਤਾ ਥੋੜੀ ਹੈ। ਮਹਾਰਾਜ ਕਹਿੰਦੇ ਸਮੇਂ ਦਾ, ਮੌਤ ਦਾ ਕੋਈ ਪਤਾ ਨਹੀਂ। ਇਸ ਵਾਸਤੇ ਅਸੀਂ ਬਹੁਤਾਤ ਸੰਸਾਰ ਵਿੱਚ ਮਿੱਤਰਾਂ ਦੀ ਸੰਖਿਆ, ਮਿੱਤਰਾਂ ਦੀ ਗਿਣਤੀ ਉਹ ਬਣਾ ਲਈ ਵੀ ਜਿਹੜੇ ਝੂਠੇ ਮਿੱਤਰ ਨੇ।